ਇਸ਼ਕ 'ਚ ਅੰਨ੍ਹੇ ਹੋਏ ਮੁੰਡੇ ਕੁੜੀ ਨੇ ਕੀਤਾ ਗਲਤ ਕੰਮ। ਕੁੜੀ ਨੇ ਕੀਤਾ ਮਜਬੂਰ ਮੁੰਡੇ ਨੂੰ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ। ਮੁੰਡਾ ਵੀ ਸੀ ਤਿਆਰ, ਘਰਦੇ ਨਹੀਂ ਮੰਨੇ ਕੁੜੀ ਦੇ ਤੇ ਕੁੜੀ ਕਹਿੰਦੀ ਮੈਨੂੰ ਭਜਾ ਕੇ ਲੈ ਜਾ। ਮੁੰਡਾ ਲੈ ਗਿਆ ਭਜਾ ਕੇ, 12-13 ਦਿਨਾਂ ਬਾਅਦ ਫੜੇ ਗਏ। ਜਦੋਂ ਫੜੇ ਗਏ, ਮੁੰਡੇ ਦੀ ਕੁੱਟਮਾਰ ਕੀਤੀ ਉਹਦੇ ਮਾਮਿਆਂ ਨੇ। ਉਹਦੇ ਕਿਹਾ ਵੀ ਮੇਰੇ ਛਿੱਤਰ ਪਵਾ ਤੇ, ਕੁੜੀ ਕਹਿੰਦੀ ਮੇਰੀ ਖਾਤਰ ਤੂੰ ਛਿੱਤਰ ਵੀ ਨਹੀਂ ਖਾ ਸਕਦਾ। ਹੁਣ ਦੁਬਾਰੇ ਉਹਨੂੰ ਮੈਸੇਜ ਕਰਦੀ ਆ ਵੀ ਮੈਂ ਤੇਰੀ ਆ, ਤੇਰੀ ਆ, ਮੈਂ ਤੇਰੀ ਬਣ ਕੇ ਰਹਿਣਾ। ਉਹ ਮੁੰਡਾ ਕਹਿੰਦਾ ਮੈਂ ਹੁਣ ਤੇਰੇ ਤੇ ਯਕੀਨ ਨਹੀਂ ਕਰ ਸਕਦਾ। ਆਪਾਂ ਉਹ ਮੁੰਡੇ ਨਾਲ ਗੱਲ ਕਰਾਉਣੇ ਆ। ਆ ਜਾ ਬਈ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਆ ਇੱਕ ਆਸ਼ਕ ਨਾਲ, ਜਿਹੜਾ ਕਿ ਕਿਸੇ ਕੁੜੀ ਨੂੰ ਭਜਾ ਕੇ ਲੈ ਗਿਆ ਸੀਗਾ ਉਹਦੇ ਕਹਿਣ ਤੇ। ਉਦੋਂ ਬਾਅਦ ਉਹ ਗਈ ਮੁੱਕਰ ਤੇ ਇਹਦੀ ਛਿੱਤਰ ਪਰੇਡ ਕੀਤੀ ਇਹਦੇ ਮਾਮਿਆਂ ਨੇ, ਉਹਦੇ ਕੁੜੀ ਦੇ ਮਾਮਿਆਂ ਨੇ। ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਬਈ?
ਬਾਈ ਵਧੀਆ, ਤੁਸੀਂ ਦੱਸੋ?
ਕੀ ਗੱਲ ਹੋਈ, ਤੁਹਾਨੂੰ ਕੁੱਟਿਆ ਕਾਹਤੋਂ ਉਹਨਾਂ ਨੇ?
ਸਰ, ਮੇਰੀ ਕੁੜੀ ਨਾਲ ਗੱਲ ਸੀ, 2-2.5 ਸਾਲ ਰਹੀ ਹੈ।
ਠੀਕ ਹੈ।
ਕਾਲਜ ਪੜ੍ਹਦੇ ਸੀ।
ਠੀਕ ਹੈ।
ਠੀਕ ਹੈ, ਤੇ ਕਾਲਜ ਵਿੱਚ ਅਸੀਂ 2-2.5 ਸਾਲ ਇਕੱਠੇ ਰਹੇ। ਚਲੋ ਡਿਗਰੀ ਕੰਪਲੀਟ ਹੋਣ ਵਾਲੀ ਹੋ ਗਈ, ਚਲੋ ਘਰ ਵਿਆਹ ਵੂਹ ਦਾ ਦੇਖਣ ਲੱਗ ਪਏ। ਅਸੀਂ ਕਿਹਾ ਚਲੋ, ਕੁੜੀ ਕਹਿੰਦੀ ਵੀ ਚੱਲ ਤੂੰ ਘਰੇ ਪਤਾ ਕਰ ਲਾ ਆਪਦੇ, ਵੀ ਤੂੰ ਵੀ ਮਨਾ ਲਾ, ਮੈਂ ਵੀ ਮਨਾ ਲੈਂਦੀ ਹਾਂ ਜੀ। ਉਹਨੇ ਇੱਦਾਂ ਕਿਹਾ, ਮੈਂ ਵੀ ਚਲੋ ਆਪਦੇ ਘਰੇ ਗੱਲ ਕਰ ਲਈ। ਮੇਰੇ ਘਰ ਦੇ ਕਹਿੰਦੇ ਚਲੋ ਜਿਵੇਂ ਤੇਰੀ ਰਜ਼ਾਮੰਦੀ ਹੈ, ਪਰ ਉਹਦੇ ਘਰ ਦੇ ਨਹੀਂ ਮੰਨੇ। ਉਹਦੇ ਘਰ ਦੇ ਨਾ ਮੰਨਣ ਕਰਕੇ ਉਹ ਕਹਿੰਦੀ ਵੀ ਚਲੋ ਜਿਵੇਂ ਵੀ ਹੈਗਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੀ ਕਰਾਉਣਾ, ਭਾਵੇਂ ਕੁਛ ਮਰਜ਼ੀ ਹੋ ਜੇ। ਉਹ ਆਪਦੇ ਘਰਦਿਆਂ ਦੇ ਚ ਵੀ ਜਾ ਕੇ ਮੈਨੂੰ ਕਹਿੰਦੀ ਵੀ ਮੈਂ ਵੀ ਤੇਰੇ ਨਾਲ ਵੀ ਭੱਜ ਕੇ ਵੀ ਵਿਆਹ ਕਰਾ ਲੂੰਗੀ। ਮੈਂ ਕਿਹਾ ਠੀਕ ਆ ਜੀ। ਪਰ ਮੇਰੇ ਯਾਰ ਬੇਲੀ ਮੈਨੂੰ ਬਹੁਤ ਰੋਕਦੇ ਰਹੇ ਵੀ ਤੂੰ ਐ ਨਾ ਕਰ, ਵੀ ਇਹਦੇ 'ਚ ਬਦਨਾਮੀ ਆ, ਕੁੜੀਆਂ ਮੁੱਕਰ ਜਾਂਦੀਆਂ, ਇਹ ਵੋ। ਪਰ ਮੈਂ ਨਹੀਂ ਯਕੀਨ ਕੀਤਾ ਉਹਨਾਂ ਦੀ ਗੱਲ ਦਾ। ਮੈਂ ਕਿਹਾ ਕੋਈ ਨਾ, ਜਦੋਂ ਕੁੜੀ ਇੰਨਾ ਸਪੋਰਟ ਕਰੀ ਜਾਂਦੀ ਹੈ ਜੀ, ਵੀ ਚਲੋ ਕਰਾ ਲਾਂਗੇ, ਠੀਕ ਹੈ ਜੀ। ਅਸੀਂ ਸਾਰਾ ਹੱਲ ਕਰ ਲਿਆ। ਕੁੜੀ ਕਹਿੰਦੀ ਵੀ ਮੈਂ ਵੀ ਪੈਸੇ ਲੱਤੇ ਦੇ ਵੀ ਹੱਲ ਕਰ ਲਿਆ ਜੀ, ਵੀ ਜਿਹੜੇ ਗਹਿਣੇ ਗੁਹਣੇ ਪਏ ਸੀ ਚਾਰ ਮੈਂ ਚੱਕ ਲਏ ਜੀ। ਤੇ ਬਾਅਦ 'ਚ ਜਦੋਂ ਅਸੀਂ ਭੱਜ ਭੁੱਜ ਗਏ, ਅਸੀਂ 10-12 ਦਿਨ ਹੀ ਚੰਡੀਗੜ੍ਹ ਲਾਏ ਆ ਜੀ। ਤੇ ਉਦੋਂ ਬਾਅਦ ਪਤਾ ਨਹੀਂ ਉਹਨਾਂ ਨੇ ਪੁਲਿਸ 'ਚ ਰਿਪੋਰਟ ਲਿਖਾਤੀ ਵੀ ਪੁਲਿਸ ਦੇ ਰਿਪੋਰਟ ਲਿਖਾਉਣ ਤੋਂ ਬਾਅਦ ਅਸੀਂ ਕਿਵੇਂ ਵੀ 10-15 ਦਿਨਾਂ ਬਾਅਦ ਜਦੋਂ ਫੜੇ ਗਏ, ਉਹਨਾਂ ਨੇ ਮੈਨੂੰ ਪਿੰਡ ਲਿਆਂਦਾ ਕੁੜੀ ਸਮੇਤ।
ਚੰਡੀਗੜ੍ਹ ਕਿੱਥੇ ਰਹੇ ਸੀਗੇ? ਕੋਈ ਫਲੈਟ 'ਚ ਕਿ ਕਿਸੇ ਦੇ ਘਰੇ ਸੀ?
ਚੰਡੀਗੜ੍ਹ ਜੀ ਯਾਰ ਦੋਸਤ ਦਾ ਫਲੈਟ ਸੀਗਾ, ਉੱਥੇ ਪੀਜੀ ਲਿਆ ਹੋਇਆ ਸੀਗਾ, ਉੱਥੇ ਰਹਿੰਦੇ ਰਹੇ ਆ ਜੀ ਅਸੀਂ 10-12, ਖਾਣਾ ਪੀਣਾ ਸਾਰਾ ਕੁਝ ਹੱਲ ਕਰਕੇ ਉੱਥੇ ਰਹਿੰਦੇ ਰਹੇ 10-12। ਅਸੀਂ ਲਵ ਮੈਰਿਜ ਦਾ ਵੀ ਕੀਤਾ ਸੀਗਾ ਜੀ, ਵੀ ਇਕੱਲੇ ਸਾਈਨ ਸੂਨ ਰਹਿ ਗਏ, ਕੋਰਟ ਮੈਰਿਜ ਕਰਾਉਣ ਨੂੰ ਤਿਆਰ ਸੀਗੇ ਜੀ, ਠੀਕ ਹੈ ਜੀ। ਪਰ ਅਸੀਂ ਮੌਕੇ 'ਤੇ ਫੜੇ ਗਏ, ਜਿਹਦੇ ਕਰਕੇ ਸਾਨੂੰ ਪਿੰਡ ਲੈ ਕੇ ਆਇਆ ਗਿਆ। ਪਿੰਡ 'ਚ ਆ ਕੇ ਜਦੋਂ ਕੁੜੀ ਨੂੰ ਪੁੱਛਿਆ ਗਿਆ ਜੀ, ਕੁੜੀ ਮੌਕੇ 'ਤੇ ਮੁੱਕਰ ਗਈ, ਕਹਿੰਦੀ ਮੇਰੀ ਇਹਦੇ 'ਚ ਕੋਈ ਗਲਤੀ ਨਹੀਂ, ਮੈਨੂੰ ਇਹ ਧੱਕੇ ਨਾਲ ਭਜਾ ਕੇ ਲੈ ਕੇ ਗਿਆ ਜੀ। ਵੀ ਭਲਾ ਵੀ ਮੈਂ ਇੱਕ ਮੁੰਡਾ ਵੀ ਇੱਕ ਕੁੜੀ ਨੂੰ ਕਿਵੇਂ ਭਜਾ ਕੇ ਲੈ ਕੇ ਜਾ ਸਕਦਾ ਜੀ ਧੱਕੇ ਨਾਲ, ਉਹ ਵੀ 10-12 ਦਿਨ ਕੁੜੀ ਨੂੰ ਕਿਵੇਂ ਰੱਖ ਸਕਦਾ ਜੀ ਕਿਸੇ ਫਲੈਟ 'ਚ, ਹੈ ਨਾ ਜੀ। ਪਰ ਕੁੜੀ ਮੁੱਕਰ ਗਈ, ਕੁੜੀ ਕਹਿੰਦੀ ਵੀ ਮੇਰੀ ਕੋਈ ਗਲਤੀ ਨਹੀਂ ਇਹਦੇ 'ਚ, ਮੇਰੇ ਨੂੰ ਧੱਕੇ ਨਾਲ ਲੈ ਕੇ ਗਿਆ ਜੀ।
ਬਾਈ ਕਹਿੰਦਾ ਅਸੀਂ ਇਕੱਠੇ ਪੜ੍ਹਦੇ ਸੀ, ਡਿਗਰੀ ਸਾਡੀ ਕੰਪਲੀਟ ਹੋਣ ਵਾਲੀ ਸੀ ਤੇ ਮੈਨੂੰ ਕੁੜੀ ਨੇ ਮਜਬੂਰ ਕੀਤਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ। ਕਹਿੰਦਾ ਤਿਆਰ ਤਾਂ ਮੈਂ ਵੀ ਸੀ ਵਿਆਹ ਕਰਾਉਣ ਨੂੰ, ਪਰ ਮੈਂ ਪੈਰਾਂ ਸਿਰ ਹੋ ਕੇ ਕਰਾਉਣਾ ਚਾਹੁੰਦਾ ਸੀ, ਪਰ ਉਹ ਕਹਿੰਦੀ ਨਹੀਂ, ਆਪਾਂ ਵਿਆਹ ਕੰਪਲੀਟ ਹੋਣ ਤੋਂ, ਡਿਗਰੀ ਕੰਪਲੀਟ ਜਦੋਂ ਹੋ ਗਈ ਨਾਲ ਦੀ ਨਾਲ ਹੀ ਕਰਾਉਣਾ, ਤੂੰ ਆਪਦੇ ਘਰੇ ਮਨਾ, ਮੈਂ ਆਪਦੇ ਮਨਾਉਣੀ ਆ। ਇਹਨੇ ਆਪਦੇ ਪਰਿਵਾਰ ਨੂੰ ਮਨਾ ਲਿਆ, ਪਰ ਜਦੋਂ ਉਹਨੇ ਆਪਦੇ ਪਰਿਵਾਰ ਨੂੰ ਪੁੱਛਿਆ ਤੇ ਉਹ ਨਹੀਂ ਮੰਨੇ। ਉਹਨੇ ਇਹਨੂੰ ਮਜਬੂਰ ਕੀਤਾ ਵੀ ਆਪਾਂ ਭੱਜ ਚੱਲਦੇ ਹਾਂ। ਜਦੋਂ ਭੱਜ ਚੱਲਦੇ ਹਾਂ, ਉਦੋਂ ਬਾਅਦ ਇਹ ਭੱਜ ਗਏ, ਚੰਡੀਗੜ੍ਹ ਰਹੇ ਜਾ ਕੇ ਕਿਸੇ ਦੇ ਯਾਰ ਦੋਸਤ ਦੇ ਫਲੈਟ 'ਚ। ਉਦੋਂ ਬਾਅਦ ਉੱਥੇ ਕਿਤੇ ਫੜੇ ਗਏ। ਜਦੋਂ ਫੜੇ ਗਏ, ਉਦੋਂ ਬਾਅਦ ਇਹਨੂੰ ਪਿੰਡ ਲਿਆਂਦਾ ਗਿਆ। ਪਿੰਡ ਲਿਆ ਕੇ ਜਦੋਂ ਕੁੜੀ ਨੂੰ ਪੁੱਛਿਆ, ਕੁੜੀ ਮੁੱਕਰ ਗਈ। ਕੁੜੀ ਕਹਿੰਦੀ ਜੀ ਇਹ ਮੈਨੂੰ ਧੱਕੇ ਨਾਲ ਲੈ ਕੇ ਗਿਆ। ਧੱਕੇ ਨਾਲ ਕੋਈ ਨਹੀਂ ਲਿਆ ਸਕਦਾ, ਧੱਕੇ ਨਾਲ ਇੱਕ ਦਿਨ ਹੋਊ, ਦੋ ਦਿਨ ਹੋਊ, 12-13 ਦਿਨ ਕਿਵੇਂ ਰਹੂ? ਕੁੜੀ ਦੀ ਸਹਿਮਤੀ ਨਾਲ ਹੀ ਸਾਰਾ ਕੁਝ ਹੁੰਦਾ। ਬਾਈ, ਮੁੜ ਕੇ ਹੁਣ ਤੁਹਾਨੂੰ ਜਦੋਂ ਪਿੰਡ ਲਿਆਂਦਾ, ਉਹ ਮੁੱਕਰ ਗਈ, ਉਦੋਂ ਬਾਅਦ ਤੁਹਾਡੇ ਨਾਲ ਕੀ ਹੋਇਆ?
ਉਹ ਤੋਂ ਬਾਅਦ ਜੀ ਮੈਨੂੰ ਉਹਦੇ ਮਾਮਿਆਂ ਦੁਆਰਾ ਵੀ ਚਲੋ ਜਦੋਂ ਮੈਂ ਵੀ ਉਹਨਾਂ ਨੇ ਮੈਨੂੰ ਕੁੱਟਿਆ ਕੱਟਿਆ ਗਿਆ, ਜਦੋਂ ਵੀ ਮੇਰੇ ਘਰ ਦੇ ਨਹੀਂ ਆਏ ਸੀਗੇ, ਉਹਨਾਂ ਨੇ ਮੈਨੂੰ ਕੁੱਟਿਆ ਕੱਟਿਆ, ਪੁਲਿਸ ਦੇ ਵੀ ਰਿਪੋਰਟ ਲਿਖਾਈ। ਪੁਲਿਸ ਵਾਲੇ ਕਹਿੰਦੇ ਅਸੀਂ ਪਰਚਾ ਪਾਵਾਂਗੇ ਵੀ ਕੁੜੀ ਇਹਦੇ 'ਚ ਵੀ ਸਹੀ ਆ, ਵੀ ਤੂੰ ਗਲਤ ਆ, ਵੀ ਮੈਨੂੰ ਪਰਚੇ ਦਾ ਵੀ ਡਰਾਵਾ ਦਿੱਤਾ ਗਿਆ ਜੀ। ਪਰ ਕੁੜੀ ਮੌਕੇ 'ਤੇ ਮੁੱਕਰ ਗਈ। ਵੀ ਕੁੜੀ ਹੁਣ ਦੇਖ ਲਓ ਜੀ, ਤੁਸੀਂ ਦੇਖ ਲਓ ਵੀ ਮੈਂ ਬਿਨਾਂ ਕਿਵੇਂ ਕੁੜੀ ਦੀ ਪਰਮਿਸ਼ਨ ਤੋਂ ਭਜਾ ਕੇ ਲੈ ਕੇ ਜਾ ਸਕਦਾ ਜੀ ਉਹਨੂੰ?
ਨਹੀਂ ਲਾ ਸਕਦਾ।
ਕੁੜੀ ਮੌਕੇ 'ਤੇ ਮੁੱਕਰ ਗਈ, ਜਿਹਦੇ ਕਰਕੇ ਮੇਰੇ 'ਤੇ ਪਰਚੇ ਦਾ ਵੀ ਪੈ ਰਿਹਾ ਜੀ। ਹੁਣ ਤੁਸੀਂ ਦੇਖ ਲਓ ਜੀ, ਹੁਣ ਵੀ ਉਹਦੇ ਘਰ ਦੇ ਕਹਿ ਰਹੇ ਵੀ ਸਾਡੀ ਕੁੜੀ ਸਹੀ ਆ, ਵੀ ਮੁੰਡਾ ਗਲਤ ਆ ਜੀ। ਵੀ ਮੁੰਡੇ ਦੀ ਕੀ ਗਲਤੀ? ਮੁੰਡਾ ਚਲੋ ਮੈਂ ਮੰਨਦਾ ਜੀ ਮੈਥੋਂ ਗਲਤੀ ਹੋਈ, ਮੈਂ ਕੁੜੀ ਨੂੰ ਭਜਾ ਕੇ ਲੈ ਕੇ ਗਿਆ, ਪਰ ਮੇਰੇ ਕੋਲ ਹਲੇ ਤੱਕ ਸਬੂਤ ਪਏ ਆ ਜੀ, ਜਿਹਦੇ 'ਚ ਮੈਂ ਉਹਨੂੰ ਬਹੁਤ ਕਿਹਾ ਵੀ ਮੈਨੂੰ ਹਲੇ ਪੈਰਾਂ ਸਿਰ ਹੋ ਜਾਣ ਦੇ, ਵੀ ਆਪਾਂ ਘਰਦਿਆਂ ਦੀ ਰਜਾਮੰਦੀ ਨਾਲ ਵਿਆਹ ਕਰਾਵਾਂਗੇ ਜੀ। ਪਰ ਕੁੜੀ ਧੱਕੇ ਨਾਲ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੀ ਕਰਾਉਣਾ, ਮੇਰੇ ਘਰ ਦੇ ਨਹੀਂ ਮੰਨਦੇ, ਵੀ ਮੇਰੇ ਘਰ ਦੇ ਕਿਤੇ ਹੋਰ ਮੇਰਾ ਵਿਆਹ ਕਰ ਦੇਣਗੇ, ਮੇਰੀ ਡਿਗਰੀ ਹੋ ਚੁੱਕੀ ਹੈ ਜੀ, ਵੀ ਤੂੰ ਜਿਵੇਂ ਮਰਜ਼ੀ ਕਰ ਪਰ ਮੇਰੇ ਨਾਲ ਵਿਆਹ ਕਰਾ। ਪਰ ਉਹ ਮੈਨੂੰ ਧੱਕੇ ਨਾਲ ਜਦੋਂ ਉਹਨੇ ਇੰਨਾ ਕੁਛ ਕੀਤਾ, ਫਿਰ ਮੈਨੂੰ ਵੀ ਮਜਬੂਰ ਹੋਣਾ ਪਿਆ, ਉਹਨੂੰ ਲੈ ਕੇ ਜਾਣਾ ਪਿਆ ਜੀ।
ਬਾਈ, ਇੱਕ ਦੁਨੀਆ ਦਾ ਦਸਤੂਰ ਆ, ਕਹਿੰਦੇ ਜੇ ਮੁੰਡਾ ਛੱਡੇ ਤਾਂ ਉਹ ਧੋਖਾ ਹੁੰਦਾ ਤੇ ਜੇ ਕੁੜੀ ਛੱਡੇ ਉਹਦੀ ਮਜਬੂਰੀ ਬਣ ਜਾਂਦੀ ਆ। ਇਹ ਹੈ ਦੋਨੇ ਪਾਸੇ ਧੋਖਾ ਜਦੋਂ ਆਪਾਂ ਕਰਦੇ ਹਾਂ। ਬਾਈ ਨੂੰ ਮਜਬੂਰ ਕੀਤਾ ਉਹਨੇ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ, ਦੋਨਾਂ ਨਾਲ ਹੀ ਵੱਜੂਗੀ। ਜਦੋਂ ਉਹ ਲੈ ਕੇ ਗਈ ਇਹਨੂੰ, ਇਹਨੂੰ ਐਂ ਹੋ ਗਿਆ ਵੀ ਕੱਲ੍ਹ ਨੂੰ ਮੇਰੇ ਤੇ ਇਲਜ਼ਾਮ ਨਾ ਲੱਗੇ ਜਾਂ ਮੈਨੂੰ ਕੁੜੀ ਤਾਨੇ ਮਿਹਣੇ ਨਾ ਮਾਰੇ ਵੀ ਤੂੰ ਮੇਰੇ ਨਾਲ ਧੋਖਾ ਕੀਤਾ। ਤੇ ਜਦੋਂ ਉੱਥੇ ਆ ਕੇ ਉਹਨੂੰ ਇਹਦੇ ਛਿੱਤਰ ਪਰੇਡ ਕਰਾਤੀ ਤੇ ਆਪ ਗਈ ਮੁੱਕਰ, ਤੇ ਉੱਥੇ ਕਹਿੰਦੀ ਮੇਰੀ ਮਜਬੂਰੀ ਬਣ ਗਈ। ਮਜਬੂਰੀ ਪਹਿਲਾਂ ਵੇਖਣਾ ਸੀ ਭੱਜਣ ਤੋਂ ਪਹਿਲਾਂ। ਇਹਦੀ ਹੁਣ ਪਿੰਡ 'ਚ ਬੇਇੱਜ਼ਤੀ ਕਰਵਾਤੀ, ਨਾਲੇ ਕੁੱਟ ਪਵਾਤੀ, ਨਾਲੇ ਪਰਚੇ ਦੇ ਕੰਮ ਨੇੜੇ ਆ। ਉਹਨਾਂ ਨੇ ਪੁਲਿਸ ਵਾਲਿਆਂ ਨੇ ਇੱਕ ਵਾਰੀ ਇਹਨੂੰ ਹਦਾਇਤ ਦਿੱਤੀ ਆ। ਪਰਚਾ ਪਿਆ ਤਾਂ ਨਹੀਂ ਕਿ ਪੈ ਗਿਆ?
ਪਰਚਾ ਪਿਆ ਨਹੀਂ ਹਲੇ, 4 ਦਿਨ ਹੋ ਗਏ। ਕਿਰਾਂ ਦੀ ਤਾਂ ਮਸਲਾ ਠੰਡਾ ਹੋ ਗਿਆ ਜੀ। ਉਹ ਕਹਿੰਦੇ ਵੀ ਅੱਜ ਤੋਂ ਬਾਅਦ ਸਾਡੇ ਪਿੰਡ ਨਾ ਦਿਖੀ ਇਹ ਉਹ, ਪਰ ਪਰਚਾ ਅਸੀਂ ਪਾਵਾਂਗੇ ਨਾ ਜੀ, ਪੁਲਿਸ ਵਾਲੇ ਕਹਿੰਦੇ। 4 ਕੁ ਦਿਨ ਹੋ ਗਏ, ਮਸਲਾ ਤਾਂ ਠੰਡਾ ਹੋ ਗਿਆ ਜੀ, ਪਰ ਕੁੜੀ ਹਲੇ ਵੀ ਮੈਸੇਜ ਕਰਨ ਨੂੰ ਨਹੀਂ ਟਿਕਦੀ ਜੀ, ਵੀ ਕਦੇ ਸਹੇਲੀ ਦੇ ਮੈਸੇਜ ਤੋਂ ਫੋਨ ਕਰ ਲਿਆ, ਕਦੇ ਆਂਢ ਗੁਆਂਢ ਦੀ ਕੁੜੀ ਤੋਂ ਮੈਸੇਜ ਕਰ ਲਿਆ ਜੀ। ਮੈਸੇਜ ਕਰਕੇ ਕਹਿੰਦੀ ਆ ਵੀ ਮੈਂ ਤੇਰੇ ਨਾਲ ਵੀ ਹਲੇ ਵੀ ਰਹਿਣਾ ਚਾਹੁੰਦੀ ਆ।
ਤੇ ਉਹਨੂੰ ਤੂੰ ਐਂ ਨਹੀਂ ਕਿਹਾ ਵੀ ਮੇਰੇ ਤੇ ਪਰਚੇ ਦਾ ਜਮਾ ਕੰਮ ਨੇੜੇ ਆ, ਵੀ ਤੂੰ ਮੇਰੇ ਤੇ ਪਰਚਾ ਪਵਾਉਣਾ?
ਤੇ ਜੀ ਉਹ ਅੱਗੋਂ ਕਹਿ ਦਿੰਦੀ ਆ ਜੀ ਪਰਚੇ ਦਾ ਕੀ ਮਸਲਾ, ਉਹ ਤਾਂ ਮਰਦਾਂ ਤੇ ਪੈਂਦੇ ਹੀ ਰਹਿੰਦੇ ਆ ਜੀ।
ਅੱਛਾ, ਕਹਿੰਦੀ ਮਰਦਾਂ ਦੇ ਪਰਚਾ ਪਵਾ ਕੇ ਛੱਡੂਗੀ।
ਹਾਂਜੀ, ਕਹਿੰਦੀ ਉਹ ਜੀ ਉਹ ਹੁਣ ਦੇਖੋ ਪਤਾ ਨਹੀਂ ਉਹਦੀ ਪਲੈਨਿੰਗ ਆ ਖਰੇ ਕੋਈ ਪਲਾਨ ਆਈ, ਪਰ ਉਹ ਹਲੇ ਵੀ ਨਹੀਂ ਟਿਕਦੀ। ਮੈਂ ਉਹਨੂੰ ਇਹੀ ਕਹਿਣਾ ਵੀ ਜਿਹੜੀ ਤੂੰ ਮੇਰੇ ਸਾਹਮਣੇ ਹੈਗੀ ਆ, ਮੈਨੂੰ ਜਿਹੜੀਆਂ ਗੱਲਾਂ ਕਹਿੰਦੀ ਆ, ਇਹ ਤੂੰ ਸਾਰਿਆਂ ਦੇ ਸਾਹਮਣੇ ਕਹਿ, ਆਪਦੇ ਘਰਦਿਆਂ ਦੇ ਸਾਹਮਣੇ ਕਹਿ, ਪੁਲਿਸ ਵਾਲਿਆਂ ਦੇ ਸਾਹਮਣੇ ਕਹਿ, ਵੀ ਜਿਹੜੇ ਉਹ ਗੱਲ ਮੰਨਣ ਫਿਰ ਤਾਂ ਚਲੋ ਆਪਾਂ ਕਹਿ।
ਸਾਹਮਣੇ ਗਏ।
ਜਦੋਂ ਕੁੜੀ ਦੀ ਰਜ਼ਾਮੰਦੀ ਹੋਵੇ, ਮੁੰਡੇ ਦੀ ਰਜ਼ਾਮੰਦੀ ਹੋਵੇ, ਵਿਆਹ ਫੇਰ ਹੀ ਹੁੰਦਾ ਹੁੰਦਾ ਜੀ। ਤੁਸੀਂ ਦੇਖੋ ਨਾ ਜੀ, ਮੇਰੇ ਕੋਲ ਸਾਈਨ ਪਏ ਆ ਕੋਰਟ ਮੈਰਿਜ 'ਚ ਉਹਨੇ ਸਾਈਨ ਆਈ, ਪਰ ਉਹ ਫਿਰ ਵੀ ਕੁੜੀ ਮੁੱਕਰ ਰਹੀ ਹੈ ਜੀ, ਦੇਖੋ ਵੀ ਘਰਦਿਆਂ ਸਾਹਮਣੇ, ਪਰ ਮੇਰੇ ਸਾਹਮਣੇ ਹੋਰ ਆਈ। ਉਹ ਕਹਿੰਦੀ ਮੈਂ ਤੇਰੇ ਨਾਲ ਹਲੇ ਵੀ ਦੇਖਣਾ ਹੁਣ।
ਕੁੜੀ ਨੇ ਨਾ ਇਹਦੇ ਪਵਾ ਕੇ ਛਿੱਤਰ ਛੁੱਤਰ ਤੇ ਹੁਣ ਕਿਸੇ ਕਿਸੇ ਸਹੇਲੀ ਦੇ ਫੋਨ ਤੋਂ ਮੈਸੇਜ ਕਰ ਲੈਂਦੀ ਹੈ, ਕਿਤੇ ਘਰਦਿਆਂ ਤੋਂ ਕਰਦੀ, ਕਿਤੇ ਕਿਵੇਂ। ਇਹਨੇ ਉਹਨੂੰ ਕਿਹਾ ਵੀ ਤੂੰ ਹਟ ਜਾ, ਐਦੂ ਮੇਰੇ ਨਾਲ ਚੰਗਾ ਹੋਰ ਕੀ ਕਰਾਏਂਗੀ। ਕੁੱਟ ਵੀ ਪੈ ਗਈ, ਬੇਇੱਜ਼ਤੀ ਵੀ ਹੋ ਗਈ, ਬਹੁਤ ਕੁਝ ਹੋ ਗਿਆ। ਪਰਚਾ ਮੇਰੇ ਜਮਾ ਨੇੜੇ ਆ, ਕਿ ਤੂੰ ਮੇਰੇ ਤੇ ਪਰਚਾ ਪਾਉਣਾ? ਕਹਿੰਦੀ ਪਰਚੇ ਦਾ ਕੀ ਆ, ਪਰਚੇ ਤਾਂ ਮਰਦਾਂ ਤੇ ਪੈਂਦੇ ਆ। ਫਿਰ ਕੀ ਹੋ ਗਿਆ, ਤੂੰ ਮੇਰੇ ਸਿਰ ਤੇ ਪਰਚਾ ਪਵਾ ਲੇਗਾ? ਪਰਚਾ ਤਾਂ ਪੈ ਜਾਊਗਾ, ਇਹਦੇ ਤੇ ਪਰਚਾ ਪੈ ਜੂ, ਇਹ ਜੇਲ੍ਹ ਉੱਠ ਜੂ ਤੇ ਉਹਨੇ ਕੀ ਕਰਨਾ, ਹੋਰ ਵਿਆਹ ਕਰਾ ਲੂ। ਕਿਉਂਕਿ ਜ਼ਿੰਦਗੀ ਮੁੰਡਿਆਂ ਦੀ ਉੱਜੜਦੀ ਹੁੰਦੀ ਹੈ, ਕੁੜੀਆਂ ਉਹਦੀ ਜ਼ਿੰਦਗੀ ਬਣਾ ਲੈਂਦੀਆਂ ਇੱਥੇ। ਕਿਉਂਕਿ ਮਰਦ ਪ੍ਰਧਾਨ ਨਹੀਂ, ਇੱਥੇ ਨਾਰੀ ਪ੍ਰਧਾਨ ਦਾ ਦੇਸ਼ ਬਣ ਗਿਆ। ਇੱਥੇ ਕੁੜੀ ਦੀ ਵੱਧ ਸੁਣੀ ਜਾਂਦੀ ਆ। ਜਦੋਂ ਕੋਈ ਮੁੰਡਾ ਕੁੜੀ ਫੜੇ ਜਾਂਦੇ ਨਾ, ਉੱਥੇ ਮੁੰਡੇ ਦੀ ਗਲਤੀ ਜ਼ਿਆਦਾ ਗਿਣੀ ਜਾਂਦੀ ਹੈ, ਕੁੜੀ ਦੀ ਗਲਤੀ ਨਹੀਂ ਗਿਣੀ ਜਾਂਦੀ। ਕਿਉਂ ਨਹੀਂ ਗਿਣੀ ਜਾਂਦੀ? ਕਿਉਂਕਿ ਅਗਲਾ ਕਹਿੰਦਾ ਇਹ ਕੁੜੀ ਆ, ਕੁੜੀ ਦੀ ਮਰਜ਼ੀ ਨਾਲ ਹੀ ਮੁੰਡਾ ਆਇਆ ਹੁੰਦਾ, ਨਾ ਕਿ ਇਕੱਲਾ ਮੁੰਡਾ ਧੱਕੇ ਨਾਲ ਆਇਆ ਹੁੰਦਾ। ਜਦੋਂ ਧੱਕਾ ਹੁੰਦਾ ਉਦੋਂ ਪਤਾ ਲੱਗ ਜਾਂਦਾ ਹੁੰਦਾ। ਪਰ ਹਰ ਇੱਕ ਚੀਜ਼ ਮੁੰਡਿਆਂ ਸਿਰ ਨਾ ਥੋਪਿਆ ਕਰੋ। 90% ਦੇ 100% ਚੋਂ 80% ਕੁੜੀਆਂ ਦੀ ਗਲਤੀ ਹੁੰਦੀ ਆ, ਜਿਹੜੀ ਕਿ ਮੁੰਡਿਆਂ ਸਿਰ ਥੋਪੀ ਜਾਂਦੀ ਆ। ਬਾਈ ਨਾਲ ਨਾ ਬਹੁਤ ਧੱਕਾ ਹੋਇਆ, ਹਜੇ ਵੀ ਕੁੜੀ ਇਹਨੂੰ ਤੰਗ ਕਰੀ ਜਾਂਦੀ ਹੈ, ਮੇਰੇ ਨਾਲ ਫੋਨ ਤੇ ਗੱਲ ਕਰ, ਮੇਰੇ ਨਾਲ ਫੋਨ ਤੇ ਗੱਲ ਕਰ। ਇਹਦੇ ਮਾਂ ਪਿਓ ਨੇ ਇਹਨੂੰ ਇੱਕ ਗੱਲ ਹੀ ਕਹੀ ਆ ਵੀ ਭਾਈ ਤੂੰ ਕੁੜੀ ਨਾਲ ਗੱਲ ਨਹੀਂ ਕਰਨੀ। ਪਰ ਇਹਨੇ ਇੱਕ ਕੁੜੀ ਨੂੰ ਗੱਲ ਕਹੀ ਹੈ ਵੀ ਜਿਹੜੀਆਂ ਗੱਲਾਂ ਤੂੰ ਮੈਨੂੰ ਕਹਿਣੀ ਹੈ, ਮੇਰੇ ਨਾਲ ਵਾਅਦੇ ਕਰਦੀ ਆ, ਉਹੀ ਆਪਦੇ ਮਾਂ ਪਿਓ ਨਾਲ ਗੱਲ ਕਰ ਤੇ ਮੈਂ ਆਉਣਾ, ਤੇਰੇ ਮਾਂ ਪਿਓ ਨਾਲ ਸਾਰੀ ਗੱਲ ਕਲੀਅਰ ਕਰੂੰ ਵੀ ਆਹ ਵੇਖ ਤੇਰੀ ਕੁੜੀ ਨੇ ਮੈਨੂੰ ਮੈਸੇਜ ਕੀਤੇ ਆ। ਜਾਂ ਤਾਂ ਤੂੰ ਉਹਦੇ ਸਾਹਮਣੇ ਕਹਿ ਦੀ ਵੀ ਮੈਂ ਤਾਂ ਇਹਦੇ ਨਾਲ ਜਾਣਾ, ਮੈਂ ਤੇਰੇ ਨਾਲ ਖੜ ਜਾਊਂਗਾ। ਪਰ ਜੇ ਤੂੰ ਇਹਦੇ ਪਰਚਾ ਪਾਉਣਾ ਚਾਹੁੰਦੀ ਆ, ਇਹ ਗੱਲ ਗਲਤ ਆ। ਬਾਈ ਤੂੰ ਮੰਨ ਕੇ ਚਲੋ ਉਹਦੇ ਮਾਂ ਪਿਓ ਨੂੰ ਦੱਸਿਆ?
ਬਈ ਮੈਂ ਉਹਦੇ ਮਾਂ ਪਿਓ ਨੂੰ ਹਾਲੇ ਤੱਕ ਤਾਂ ਨਹੀਂ ਦੱਸਿਆ ਵੀ ਤੁਹਾਡੀ ਕੁੜੀ ਫਿਰ ਤੋਂ ਮੈਸੇਜ ਕਰ ਰਹੀ ਹੈ। ਮੈਨੂੰ ਐਂ ਆ ਵੀ ਚਲੋ ਮੇਰੇ ਨਾਲ ਤਾਂ ਜਿਹੜਾ ਕੁਝ ਹੋ ਗਿਆ, ਵੀ ਕੁੜੀ ਦੀ ਜ਼ਿੰਦਗੀ ਨਾ ਬਰਬਾਦ ਹੋਵੇ, ਪਰ ਕੁੜੀ ਦਾ ਪਤਾ ਨਹੀਂ ਮੇਰੇ ਨਾਲ ਕੋਈ ਵੈਰ ਆ ਖਰੇ ਵਿਰੋਧ ਆ, ਉਹ ਮੇਰੀ ਜ਼ਿੰਦਗੀ ਬਰਬਾਦ ਹੀ ਕਰਨਾ ਚਾਹੁੰਦੀ ਹੈ। ਜਿਹੜੇ ਹਿਸਾਬ ਨਾਲ ਮੈਨੂੰ ਦਿਖ ਰਿਹਾ ਵੀ ਹਲੇ ਵੀ ਨਹੀਂ ਟਿਕਦੀ। ਮੈਂ ਐਂ ਹੀ ਕਹਿਣਾ ਵੀ ਜਿਹੜਾ ਕੋਈ ਜਿਹੜੀ ਕਿ ਤੂੰ ਮੇਰੇ ਸਾਹਮਣੇ ਆ, ਮੇਰੇ ਨਾਲ ਵਾਅਦੇ ਕੀਤੇ ਸੀ, ਮੇਰੇ ਨਾਲ ਪ੍ਰੋਮਿਸ ਕੀਤੇ, ਜਿਹੜਾ ਕੁਝ ਕੀਤਾ ਸੀ, ਉਹ ਤੂੰ ਨਿਭਾ ਨਾ। ਵੀ ਤੂੰ ਆਪਦੇ ਘਰਦਿਆਂ ਸਾਹਮਣੇ ਦੱਸ, ਵੀ ਪੁਲਿਸ ਵਾਲੇ ਸਾਹਮਣੇ ਦੱਸ ਵੀ ਮੈਂ ਬਈ ਇਹਦੇ ਨਾਲ ਰਹਿਣਾ ਚਾਹੁੰਦੀ ਆ, ਫਿਰ ਤਾਂ ਭਾਵੇਂ ਮੈਨੂੰ ਚੌਰਾਹੇ 'ਚ ਖੜ੍ਹ ਕੇ ਵੱਢ ਲੈਣ, ਮੈਂ ਤੇਰੀ ਸਪੋਰਟ ਕਰੂੰਗਾ। ਵੀ ਮੈਂ ਹੁਣ ਉਸ ਕੁੜੀ ਦੀ ਕਿੱਦਾਂ ਸਪੋਰਟ ਕਰਾਂ ਜਿਹੜੀ ਕੁੜੀ ਮੇਰੇ ਸਾਹਮਣੇ ਕੁਝ ਹੋਰ, ਘਰਦਿਆਂ ਸਾਹਮਣੇ ਕੁਝ ਹੋਰ ਬਣੀ ਖੜੀ ਆ, ਹਨਾ ਜੀ। ਉਹ ਬਸ ਕੁੱਲ ਮਿਲਾ ਕੇ ਵੀ ਮੈਂ ਉਹਦਾ ਇੰਨਾ ਕੀਤਾ ਵੀ ਉਹ ਕੁੜੀ ਨੇ ਮੇਰਾ ਕੀ ਮੁੱਲ ਪਾਇਆ ਜੀ।
ਤੂੰ ਉਹਨੂੰ ਕਿਹਾ ਨਹੀਂ ਵੀ ਮੇਰੇ ਤੇ ਹੁਣ ਤੂੰ ਕੁੱਟ ਪਵਾਤੀ, ਐਂ ਕਰਤਾ ਉਹ ਕਰਤਾ, ਵੀ ਹੁਣ ਤਾਂ ਮੇਰਾ ਖਹਿੜਾ ਛੱਡ ਦੇ?
ਮੈਂ ਉਹਨੂੰ ਕਿਹਾ ਜੀ, ਪਰ ਉਹ ਦੇਖ ਲਓ ਹਲੇ ਵੀ ਨਹੀਂ ਟਿਕਦੀ, ਪਤਾ ਨਹੀਂ ਕੋਈ ਉਹਦਾ ਵੈਰ ਆ ਖਰੇ ਹੋਰ ਉਹਦਾ। ਮੈਂ ਤਾਂ ਇਹੀ ਕਹਿੰਦਾ, ਜੇ ਤੇਰਾ ਕੋਈ ਮੇਰੇ ਨਾਲ ਵੈਰ ਆ ਤਾਂ ਮੈਨੂੰ ਉਹ ਦੱਸ ਦੇ, ਵੀ ਜੇ ਤੂੰ ਮਰਾਉਣਾ ਚਾਹੁੰਦੀ ਆ ਤਾਂ ਦੱਸ ਦੇ, ਵੀ ਜੇ ਤੈਨੂੰ ਪਰਚਾ ਪਾਉਣਾ ਚਾਹੁੰਦੀ ਆ ਤਾਂ ਦੱਸ ਦੇ, ਵੀ ਮੈਨੂੰ ਸੱਚ ਦੱਸ ਦੇ। ਮੈਨੂੰ ਧੋਖੇ 'ਚ ਫਸਾ ਕੇ, ਪਿਆਰ ਦਾ ਲਾਲਚ ਦੇ ਕੇ, ਵੀ ਮੈਨੂੰ ਵੀ ਵਾਅਦੇ ਕਰਕੇ ਝੂਠੇ, ਵੀ ਮੈਨੂੰ ਐ ਨਾ ਫਸਾ, ਵੀ ਤੂੰ ਸਿੱਧਾ ਕਹਿ ਦੇ ਵੀ ਮੈਂ ਤੈਨੂੰ ਮਰਾਉਣਾ ਚਾਹੁੰਦੀ ਆ, ਕਿਵੇਂ ਮਰਾਵਾਂ। ਜੇ ਤੇਰੀ ਕੋਈ ਹੋਰ ਗੱਲਬਾਤ ਹੈਗੀ ਮੈਨੂੰ ਉਹ ਦੱਸ ਦੇ, ਵੀ ਮੈਨੂੰ ਐ ਝੂਠੇ ਲਾਰਿਆਂ 'ਚ ਨਾ ਫਸਾ। ਵੀ ਮੈਂ ਐ ਕਹਿੰਦਾ ਵੀ ਜਿਹੜੀ ਕੁੜੀ ਹੈਗੀ ਆ ਉਹ ਸੱਚ ਆਵੇ ਸਾਹਮਣੇ, ਵੀ ਮੈਨੂੰ ਕਿਉਂ ਇਕੱਲੇ ਨੂੰ ਐਦਾਂ ਕੀਤਾ ਜਾ ਰਿਹਾ, ਕੁੜੀ ਨੂੰ ਉਹ ਘਰੇ ਬਿਠਾਈ ਖੜੇ ਆਪਦਾ।
ਜਿਹੜੀ ਕੁੱਟ ਪਈ ਹੈ ਤੇਰੇ ਤੇ, ਉਹਦੇ ਬਾਰੇ ਤੂੰ ਉਹਨੂੰ ਦੱਸਿਆ ਤੇ ਉਹਦੇ ਗਾਂਹ ਤੈਨੂੰ ਉਹਨੇ ਕੀ ਕਿਹਾ ਵੀ ਮੈਂ ਤੇਰੇ ਮੱਲਮ ਲਾਉਂਗੀ ਕਿ ਨਹੀਂ ਜ਼ਖਮ?
ਮੱਲਮ ਕੀ ਜੀ, ਉਹ ਕਹਿੰਦੀ ਵੀ ਅੱਗੋਂ ਮੈਨੂੰ ਕਹਿੰਦੀ ਆ ਵੀ ਕਿੱਡੀ ਕੁ ਗੱਲ ਆ, ਵੀ ਤੂੰ ਮੇਰੇ ਪਿੱਛੇ ਕੁੱਟ ਹੀ ਨਹੀਂ ਖਾ ਸਕਦਾ, ਵੀ ਮੈਂ ਤੈਨੂੰ ਇੰਨਾ ਪਿਆਰ ਕੀਤਾ। ਵੀ ਮੈਂ ਕਿਹਾ ਮੈਂ ਪਿਆਰ ਕੀਤਾ ਤਾਂ ਹੀ ਕੁੱਟ ਖਾਧੀ ਆ, ਜੇ ਮੈਂ ਪਿਆਰ ਹੀ ਨਾ ਕੀਤਾ ਹੁੰਦਾ ਮੈਂ ਕਿਵੇਂ ਕੁੱਟ ਖਾ ਲੈਂਦਾ ਜੀ।
ਤੇ ਹੁਣ ਤੂੰ ਕਹਿਣਾ ਕੀ ਚਾਹੁੰਦਾ ਗਾਂਹ ਜਿਹੜੀਆਂ ਕੁੜੀਆਂ ਜਾਂ ਮੁੰਡੇ ਪਿਆਰ ਕਰਦੇ ਆ ਆਉਣ ਵਾਲੇ, ਜਿਹੜੇ ਤੇਥੋਂ ਤੋਂ ਛੋਟੇ ਆ, ਜਿਨ੍ਹਾਂ ਤੇ ਜਵਾਨੀ ਚੜ੍ਹਨੀ ਆ, ਜਾਂ ਤੁਹਾਡੇ ਬਰਾਬਰ ਦੇ ਆ ਜਿਨ੍ਹਾਂ ਤੇ ਚੜ੍ਹੀ ਵੀ ਆ ਜਵਾਨੀ, ਜਿਹੜੇ ਇਹ ਕੰਮ ਕਰਦੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਜੀ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਕੁੜੀਆਂ ਨੂੰ ਵੀ ਐਦਾਂ ਨਾ ਕਰਿਆ ਕਰੋ, ਵੀ ਕਿਸੇ ਦੇ ਮਾਂ ਦੇ ਪੁੱਤ ਨੂੰ ਐ ਜ਼ਿੰਦਗੀ ਨਾ ਬਰਬਾਦ ਕਰੋ, ਤੁਹਾਡੀ ਜ਼ਿੰਦਗੀ ਬਣ ਜਾਣੀ ਹੈ ਕਿਸੇ ਹੋਰ ਨਾਲ ਵਿਆਹ ਕਰਾ ਲੈਣਾ। ਪਰ ਉਹ ਮੁੰਡਾ ਝੋਰੇ 'ਚ ਮਰ ਜਾਂਦਾ, ਕਈ ਊਂ ਵੀ ਮਤਲਬ ਕੁਛ ਖਾ ਕੇ ਮਰ ਜਾਂਦੇ ਆ, ਕਈ ਜੇਲ੍ਹਾਂ 'ਚ ਜਾ ਵੜਦੇ ਆ ਜੀ, ਕਈਆਂ ਦੇ ਊਂ ਪਰਿਵਾਰਾਂ ਤੋਂ ਬੇਇੱਜ਼ਤੀ ਹੋ ਜਾਂਦੀ ਆ ਨਾ ਜੀ। ਪਰ ਮੈਂ ਮੁੰਡਿਆਂ ਨੂੰ ਵੀ ਕਹਿੰਦਾ ਵੀ ਬਈ ਜਨਾਨੀ ਜਾਤ 'ਤੇ ਕੁੜੀਆਂ 'ਤੇ ਕਦੇ ਭਰੋਸਾ ਨਾ ਕਰੋ, ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਮੁੱਕਰ ਜਾਣੀਆਂ, ਕਿਉਂਕਿ ਮੇਰੇ ਨਾਲ ਤਾਂ ਜੀ ਹੱਡ ਬੀਤੀ ਆ। ਮੈਂ ਹੁਣ ਉਸ ਕੁੜੀ ਨੂੰ ਕਿਵੇਂ ਰਿਪਲਾਈ ਕਰਦਾ ਉਹਦਾ, ਵੀ ਜਿਹੜੀ ਕੁੜੀ ਹੁਣ ਮੇਰੇ ਨਾਲ ਇੰਨਾ ਕਰਕੇ ਦੂਰੀ ਤੋਂ ਮੈਨੂੰ ਮੈਸੇਜ ਕਰ ਰਹੀ ਆ। ਠੀਕ ਹੈ ਜੀ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਬਾਈ।
ਇਹ ਬਾਈ ਨਾਲ ਧੋਖਾ ਹੋਇਆ, ਇਹਦੀ ਸਹੇਲੀ ਸੀ ਜਿਹੜੀ ਇਹਦੇ ਨਾਲ ਧੱਕੇ ਨਾਲ ਇਹਨੂੰ ਭਜਾ ਕੇ ਲੈ ਗਈ, ਇਹ ਆਪ ਵੀ ਭੱਜਿਆ। ਉਦੋਂ ਬਾਅਦ ਉੱਥੇ ਗਏ, ਫੜੇ ਗਏ, ਉਦੋਂ ਬਾਅਦ ਇਹਦੇ ਕੁੱਟ ਪੈ ਗਈ, ਪਰਚੇ ਦੇ ਨੇੜ ਕੰਮ ਹੋ ਗਿਆ। ਪੁਲਿਸ ਵਾਲਿਆਂ ਨੇ ਇਹਨੂੰ ਹਦਾਇਤ ਦੇ ਕੇ ਛੱਡਤਾ ਵੀ ਤੂੰ ਗਾਂਹ ਨੂੰ ਇਹਨਾਂ ਦੇ ਪਿੰਡ ਦਿਸਿਆ ਤੇਰੇ ਤੇ ਪਰਚਾ ਪਾਵਾਂਗੇ। ਹੁਣ ਕੁੜੀ ਫੇਰ ਬਾਰ-ਬਾਰ ਮੈਸੇਜ ਕਰੀ ਜਾਂਦੀ ਆ ਵੀ ਮੈਂ ਤੇਰੇ ਨਾਲ ਪਿਆਰ ਕਰਦੀ ਆ, ਮੈਂ ਤੇਰੇ ਨਾਲ ਉਹ ਕਰਦੀ ਆ। ਇਹ ਕਹਿੰਦਾ ਮੇਰੇ ਤੇ ਕੁੱਟ ਪਵਾਤੀ, ਉਹ ਕਹਿੰਦੀ ਮੇਰੀ ਖਾਤਰ ਤੂੰ ਕੁੱਟ ਵੀ ਨਹੀਂ ਖਾ ਸਕਦਾ। ਇਹ ਕਹਿੰਦਾ ਮੈਂ ਪਰਚੇ ਦੇ ਜਮਾਂ ਨੇੜੇ ਆ, ਉਹ ਕਹਿੰਦੀ ਫਿਰ ਕੀ ਹੋ ਗਿਆ, ਪਰਚੇ ਤਾਂ ਮਰਦਾਂ ਦੇ ਪੈਂਦੇ ਆ, ਪਰਚੇ ਦਾ ਕੀ ਮਸਲਾ। ਤੇ ਇਹਨੂੰ ਜਮਾਂ ਉਹ ਸੋਚਦਾ ਵੀ, ਇਹ ਸੋਚਦਾ ਵੀ ਮੈਨੂੰ ਇਹ ਜੇਲ੍ਹ ਕਰਾ ਕੇ ਛੱਡੂਗੀ। ਇਹ ਹੁੰਦਾ ਵੀ ਆ ਬਈ, ਇਹ ਇਹਦੇ ਨਾਲ ਨਹੀਂ ਇਕੱਲੇ ਨਾ, ਤੁਸੀਂ 70-75% ਜਿਹੜੇ ਇਹ ਪਿਆਰ 'ਚ ਲੋਕ ਧੱਕਾ ਕਰਦੇ ਆ ਮੁੰਡੇ ਕੁੜੀਆਂ, ਉੱਥੇ ਕੁੜੀਆਂ ਬਹੁਤ ਆ ਜਿਹੜੀ ਮੁੰਡਿਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ। ਕੋਈ ਮੁੰਡੇ ਕੁੜੀਆਂ ਪਿੱਛੇ ਨਸ਼ੇ 'ਤੇ ਲੱਗ ਜਾਂਦੇ ਆ, ਕੋਈ ਮੁੰਡੇ ਕਈਆਂ 'ਤੇ ਪਰਚੇ ਪੈ ਜਾਂਦੇ, ਉਹ ਜੇਲ੍ਹਾਂ 'ਚ ਉੱਠ ਜਾਂਦੇ ਆ, ਆਪ ਆਪਦੀ ਜ਼ਿੰਦਗੀ ਕਰਾ ਲੈਂਦੇ, ਵਸਾ ਲੈਂਦੀਆਂ। ਕਈ ਮੁੰਡੇ ਆ ਕੋਈ ਆਪਣਾ ਗਲਤ ਕੰਮ ਵੀ ਚੱਕ ਲੈਂਦੇ ਆ, ਸਟੈਪ ਚੱਕਦੇ ਆ ਗਲਤ, ਕੋਈ ਮਰ ਜਾਂਦਾ, ਕੋਈ ਹੋਰ ਆ, ਹੈ ਨਾ। ਵੀ ਇਹ ਚੀਜ਼ਾਂ ਹੁੰਦੀਆਂ ਇਸ਼ਕ ਦੇ ਵਿੱਚ ਬਹੁਤ ਹੋਈਆਂ। ਪਰ ਇੱਕ ਚੀਜ਼ ਮੈਂ ਸੋਚਦਾ ਯਾਰ ਵੀ ਜਿਹੜੇ ਮੁੰਡੇ ਆ, ਮੁੰਡੇ ਮੂਵ ਔਨ ਨਹੀਂ ਹੁੰਦੇ ਛੇਤੀ, ਕੁੜੀਆਂ ਕਾਹਤੋਂ ਮੂਵ ਔਨ ਹੋ ਜਾਂਦੀਆਂ, ਇਹ ਮੈਨੂੰ ਹਜੇ ਤੱਕ ਨਹੀਂ ਪਤਾ ਲੱਗਿਆ। ਇੱਕ ਚੀਜ਼ ਮੈਂ ਜ਼ਰੂਰ ਥੋੜ੍ਹੀ ਜਿਹੀ ਆਪਦੇ ਦਿਮਾਗ ਨਾਲ ਚੀਜ਼ ਲਾਈ ਸੀ ਵੀ ਸ਼ਾਇਦ ਕੁੜੀਆਂ ਦੇ ਦਿਲ 200 ਗ੍ਰਾਮ ਦੇ ਹੁੰਦੇ ਆ ਤਾਂ ਮੂਵ ਔਨ ਹੋ ਜਾਂਦੀਆਂ ਛੇਤੀ, ਮੁੰਡਿਆਂ ਦੇ ਗ੍ਰਾਮ ਸ਼ਾਇਦ ਵੱਧ ਹੁੰਦਾ, 100 ਗ੍ਰਾਮ ਭਾਰੇ ਹੁੰਦੇ ਆ, ਤਾਂ ਨਹੀਂ ਮੂਵ ਔਨ ਹੁੰਦੇ। ਇਹ ਸ਼ਾਇਦ ਮੈਨੂੰ ਆ ਵੀ ਆਪਾਂ ਤਾਂ ਇੱਕ ਆਪਦੇ ਸੋਚੀ ਆ ਚੀਜ਼ ਵੀ ਮੈਨੂੰ ਇਹ ਚੀਜ਼ ਦਾ ਨਹੀਂ ਪਤਾ। ਜਿਹੜੇ ਮੁੰਡੇ ਆ, ਮੁੰਡੇ ਮੂਵ ਔਨ ਹੋਣ ਦੀ ਬਜਾਏ ਨਸ਼ਿਆਂ 'ਚ ਵੜ ਜਾਂਦੇ ਆ।
ਕੋਈ ਹੋਊਗਾ ਜਿਹੜਾ ਨਹੀਂ ਵੜਦਾ, ਨਹੀਂ 70-80% ਮੁੰਡੇ ਨਸ਼ਿਆਂ 'ਚ ਵੜ ਜਾਂਦੇ ਆ, ਕਈਆਂ ਦੇ ਪਰਚੇ ਪੈ ਜਾਂਦੇ ਆ, ਕਈ ਹੋਰ ਗਲਤ ਸਟੈਪ ਚੱਕ ਜਾਂਦੇ ਆ, ਇੱਥੇ ਜ਼ਿੰਦਗੀ ਖਰਾਬ ਹੋ ਜਾਂਦੀ ਆ। ਤੁਸੀਂ ਇੱਕ ਚੀਜ਼ ਆ ਮੁੰਡਿਓ, ਸਣੇ ਕੁੜੀਓ, ਆਪਦੇ ਇਸ਼ਕ ਕਰਨਾ ਕਰੀ ਜਾਓ, ਪਰ ਇੱਕ ਕਦੇ ਗਲਤ ਸਟੈਪ ਨਾ ਚੱਕੋ, ਨਾ ਨਸ਼ਿਆਂ 'ਚ ਵੜੋ। ਆਪਦੇ ਮਾਂ ਪਿਓ ਦੇ ਬਾਰੇ ਸੋਚੋ ਜਿਨ੍ਹਾਂ ਨੇ ਤੁਹਾਨੂੰ ਜੰਮਿਆ ਪਾਲਿਆ, ਐਡਾ ਕੀਤਾ, ਉਹਦੇ ਤੁਹਾਡੇ ਸੁਪਨੇ ਪੂਰੇ ਕੀਤਾ, ਇੰਨਾ ਪਿਆਰ ਦਿੱਤਾ, ਉਹਨਾਂ ਬਾਰੇ ਜ਼ਰੂਰ ਸੋਚਿਆ ਕਰੋ। ਬਾਈ ਸਾਡੀ ਇੱਕ ਵੀਡੀਓ ਸਿੱਖਿਆ ਲਈ ਹੁੰਦੀ ਆ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ, ਉਹਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਰੱਖਿਆ ਕਰੋ। ਜ਼ਿੰਦਗੀਆਂ ਦੋਨੇ ਪਾਸੇ ਖਰਾਬ ਹੁੰਦੀਆਂ। ਮੁੰਡੇ ਨੂੰ ਕਹਿੰਦੀ ਵੀ ਆਹ ਕੁਛ ਕੀਤਾ, ਆਹ ਕੁਛ ਕੀਤਾ, ਹਨਾ, ਵੀ ਮੇਰੇ ਨਾਲ ਤੂੰ ਇਹ ਗੱਲ ਕਰ। ਇੰਨਾ ਕੁਛ ਹੋਣ ਦੇ ਬਾਵਜੂਦ ਇਹ ਮੁੰਡਾ ਵੀ ਕਹਿੰਦਾ ਵੀ ਮੈਂ ਨਹੀਂ ਗੱਲ ਕਰ ਸਕਦਾ, ਜਾਂ ਮੈਂ ਤੁਹਾਡੇ ਘਰੇ ਆਊਂਗਾ, ਘਰੇ ਆ ਕੇ ਤੇਰੇ ਪਿਓ ਦੇ ਸਾਹਮਣੇ ਜਾਂ ਤੇਰੀ ਮਾਂ ਦੇ ਸਾਹਮਣੇ ਤੈਨੂੰ ਮੈਸੇਜ ਪੜ੍ਹਾ ਦੂੰ, ਜਾਂ ਉਹਨਾਂ ਸਾਹਮਣੇ ਮੈਂ ਘਰੇ ਕਹਿ ਦੀਂ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ। ਕੁੜੀ ਦੇ ਪਿਓ ਨੇ ਸੋਚਿਆ ਵੀ ਨਹੀਂ, ਇਹ ਮੁੰਡਾ ਬੇਰੁਜ਼ਗਾਰ ਆ, ਹਜੇ ਪੜ੍ਹਾਈ ਪੂਰੀ ਕਰਕੇ ਹਟਣਾ ਸੀ ਤੇ ਇਹ ਕੰਮ ਹੋ ਗਿਆ। ਹੁਣ ਜੇ ਗਲਤੀ ਉੱਥੇ ਕੁੜੀ ਦੀ ਸੀ, ਇਹ ਕਹਿੰਦਾ ਸੀ ਆਪਾਂ ਡਿਗਰੀ ਕੰਪਲੀਟ ਕਰਕੇ ਕੋਈ ਜੌਬ 'ਤੇ ਲੱਗ ਜਾਂਗੇ ਤੇ ਤੇਰਾ ਮਾਂ ਪਿਓ ਵੀ ਸਾਨੂੰ ਖੁਸ਼ੀ ਖੁਸ਼ੀ ਵੀ ਸਾਡੇ ਨਾਲ ਤੋਰ ਦੂਗਾ। ਉਹਨੂੰ ਹੋ ਸਕਦਾ ਕੁੜੀ ਨੂੰ ਇਹ ਹੋਵੇ ਵੀ ਹੋ ਸਕਦਾ ਉਹਨਾਂ ਦੇ ਘਰੇ ਕੋਈ ਰਿਸ਼ਤੇ ਬਾਰੇ ਗੱਲ ਚੱਲਦੀ ਹੋਵੇ ਵੀ ਡਿਗਰੀ ਪੂਰੀ ਹੋਣ ਤੋਂ ਬਾਅਦ ਵੀ ਮੈਨੂੰ ਤੋਰ ਦੇਣਗੇ। ਉਹਨੇ ਉਹ ਆਪਦੀ ਥਾਂ, ਮੈਨੂੰ ਨਹੀਂ ਪਤਾ ਕੀ ਹੈ ਕੀ ਨਹੀਂ, ਪਰ ਜੋ ਕੁਛ ਆ ਤੁਸੀਂ ਆਪਦੇ ਮਾਂ ਪਿਓ 'ਤੇ ਛੱਡ ਦਿਆ ਕਰੋ। ਜੇ ਤੁਹਾਨੂੰ ਇਸ਼ਕ ਆ ਤਾਂ ਇੱਕ ਵਾਰੀ ਦੱਸ ਦਿਆ ਕਰੋ, ਜੇ ਉਹਨਾਂ ਨੂੰ ਚੰਗਾ ਲੱਗੂ, ਕੁੜੀ ਦਾ ਪਰਿਵਾਰ ਜਾਂ ਮੁੰਡੇ ਦਾ ਪਰਿਵਾਰ ਚੰਗਾ ਲੱਗੂ, ਤੁਹਾਡਾ ਰਿਸ਼ਤਾ ਹੋ ਜਾਊਗਾ, ਨਹੀਂ ਇਹ ਮੂਵ ਔਨ ਹੋ ਜਾਇਆ ਕਰੋ, ਜ਼ਿੰਦਗੀ ਨਾ ਖਰਾਬ ਕਰਿਆ ਕਰੋ। ਆਪਦੀ ਜ਼ਿੰਦਗੀ ਇੱਕ ਬਹੁਤ ਸੋਹਣੀ ਆ, ਛੋਟੀ ਜਿਹੀ ਜ਼ਿੰਦਗੀ ਆ, ਇਹਨੂੰ ਇੰਜੋਏ ਕਰਿਆ ਕਰੋ, ਉਹਨੂੰ ਮਾਣਿਆ ਕਰੋ। ਦੁੱਖ ਦਰਦ ਟੈਨਸ਼ਨਾਂ ਤਾਂ ਹੋਰ ਵੀ ਬਹੁਤ ਆਪਣੀ ਕਬੀਲਦਾਰੀ 'ਚ, ਪਰ ਉਹਨਾਂ ਨੂੰ ਆਪਾਂ ਇੱਕ ਇਗਨੋਰ ਮਾਰਨਾ ਹੁੰਦਾ। ਆਪਣੀ ਜ਼ਿੰਦਗੀ ਛੋਟੀ ਜਿਹੀ ਆ, ਉਹਨੂੰ ਇੰਜੋਏ ਕਰਿਆ ਕਰੋ, ਹੋਰ ਕੁਛ ਨਹੀਂ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਜਾਇਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu maluka। ਧੰਨਵਾਦ।